ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJAB khabar24। ਅੱਜ ਅਸੀਂ ਜਨਤਾ ਦੇ ਮੁੱਦੇ ਨੂੰ ਲੈ ਕੇ ਇੱਕ ਵਾਰ ਫਿਰ ਅਸੀਂ ਤੁਹਾਡੇ ਸਾਹਮਣੇ ਆਏ ਹਾਂ। ਇਹ ਤੁਹਾਨੂੰ ਇੱਕ ਰੋਡ, ਇੱਕ ਸੜਕ ਦਾ ਮੁੱਦਾ ਜੋ ਲੁਧਿਆਣਾ ਦੇ ਜੀਟੀ ਰੋਡ ਜਿਹੜੀ ਹੈ, ਮਲੇਰਕੋਟਲਾ ਰੋਡ, ਉਹਦੇ ਅੰਦਰ ਜਿਹੜੀ ਹੈ ਗਿੱਲ ਪਿੰਡ ਦੇ ਅੰਦਰ ਜਿੱਥੇ ਲੜਕੀਆਂ ਦਾ ਸਕੂਲ ਹੈ ਔਰ ਇਸ ਸਕੂਲ ਦੇ ਵਿੱਚ ਜੋ ਜਾਣ ਵਾਲਾ ਮਾਰਗ ਹੈ ਬਹੁਤ ਹੀ ਬੁਰੀ ਖਸਤਾ ਹਾਲਤ ਵਿੱਚ ਹੈ। ਲੜਕੀਆਂ ਦਾ ਸਕੂਲ ਵਿੱਚ ਜਾਣਾ ਬਹੁਤ ਹੀ ਮੁਸ਼ਕਲ ਭਰਿਆ ਤੇ ਦੂਭਰ ਹੋਇਆ ਪਿਆ, ਜਿਸ ਕਰਕੇ ਮੁਹੱਲਾ ਨਿਵਾਸੀਆਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇ ਆਓ ਤੁਹਾਨੂੰ ਇਸ ਮਾਰਗ ਦਾ ਕੁਝ ਟੁੱਟੀ ਹੋਈ ਜਿਹੜੀ ਸੜਕ ਹੈ ਉਹ ਦਿਖਾਉਂਦੇ ਹਾਂ ਤੇ ਲੋਕਾਂ ਵੱਲੋਂ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲੋਕਾਂ ਵੱਲੋਂ ਜੋ ਸ਼ਿਕਾਇਤ ਕੀਤੀ ਜਾ ਰਹੀ ਹੈ, ਅਸੀਂ ਉਹ ਤੁਹਾਨੂੰ ਇਸ ਰਿਪੋਰਟ ਰਾਹੀਂ ਦਿਖਾਉਂਦੇ ਹਾਂ।
ਇੰਨੀ ਗੱਲ ਕੱਲੀ ਹੋਣੀ ਬਸ, ਕੱਲੀ ਤੁਸੀਂ ਰੋਡ ਬਾਰੇ ਬੋਲਣਾ ਬਸ।
ਹੁਣ ਸਾਡੇ ਕੋਲ ਇਸ ਇਲਾਕੇ ਦੇ ਜੋ ਸਰਪੰਚ ਨੇ ਮੋਨਿਕਾ ਜੀ, ਉਹ ਸਾਡੇ ਨਾਲ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜੋ ਰੋਡ ਹੈ ਬਿਲਕੁਲ ਟੁੱਟੀ ਔਰ ਖਸਤਾ ਹਾਲਤ ਵਿੱਚ ਹੈ, ਉਹਨਾਂ ਵੱਲੋਂ ਇਸ ਰੋਡ ਨੂੰ ਲੈ ਕੇ ਕੀ ਕੋਸ਼ਿਸ਼ ਕੀਤੀ ਗਈ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਜੋ ਇਹ ਮੁੱਦਾ ਹੈਗਾ ਇਸ ਸੜਕ ਨੂੰ ਲੈ ਕੇ ਕਿ ਸੜਕ ਦੀ ਬਹੁਤ ਹੀ ਖਸਤਾ ਹਾਲਤ ਹੈ, ਕੀ ਤੁਹਾਡੀ ਪੰਚਾਇਤ ਵੱਲੋਂ ਇਹ ਸੜਕ ਨੂੰ ਲੈ ਕੇ ਕੋਈ ਪਾਰਿਤ ਕੀਤਾ ਗਿਆ ਪ੍ਰਸਤਾਵ?
ਸਾਡੀ ਇਹ ਸੜਕ ਦਾ ਬਹੁਤ ਬੁਰਾ ਹਾਲ ਹੈ, ਜਿਸ ਨੂੰ ਅਸੀਂ ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਅਸੀਂ ਬਹੁਤ ਪੰਚਾਇਤਾਂ ਜਾ ਜਾ ਕੇ ਦੇਖ ਲਿਆ, ਸਾਡੀ ਸੜਕ ਦਾ ਕੋਈ ਹੱਲ ਨਹੀਂ ਹੋ ਰਿਹਾ। ਇੱਥੇ ਸਰਕਾਰੀ ਬੱਚੀਆਂ ਦਾ ਸਕੂਲ ਹੈ, ਉਹ ਬੱਚੀਆਂ ਇੰਨੀਆਂ ਪਰੇਸ਼ਾਨ ਹੈ, ਕੋਈ ਗਿਰਦੀ ਹੈ, ਕੋਈ ਸਾਈਕਲ ਤੋਂ, ਕੋਈ ਕਿਸੇ ਥੱਲੇ ਆ ਜਾਂਦੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਜਿਸ ਨਾਲ ਸਾਡੀਆਂ ਬੀਬੀਆਂ ਭੈਣਾਂ ਜਦੋਂ ਇੱਥੋਂ ਦੀਆਂ ਲੰਘਦੀਆਂ ਨੇ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਆ ਜਾਂਦੀ, ਕਿਸੇ ਦੇ ਗੋਡਿਆਂ 'ਤੇ ਸੱਟ ਲੱਗ ਜਾਂਦੀ ਹੈ, ਕਿਸੇ ਦੇ ਗਿੱਟਿਆਂ 'ਤੇ ਸੱਟ ਲੱਗ ਜਾਂਦੀ ਹੈ। ਉਸ ਕਾਰਨ ਨਾ ਉਹ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇਸ ਸਮੱਸਿਆ ਨੂੰ ਲੈ ਕੇ ਸਾਰੇ ਮੇਰੇ ਕੋਲੇ ਪਹੁੰਚਦੇ ਨੇ, ਪਰ ਇਸ ਸਮੱਸਿਆ ਦਾ ਸਾਡੇ ਕੋਲੇ ਕੋਈ ਸੰਵਿਧਾਨ ਨਹੀਂ ਹੈ, ਕੋਈ ਸਰਕਾਰ ਨੇ ਸਾਡੀ ਕੋਈ ਅਪੀਲ ਨਹੀਂ ਸੁਣੀ, ਕੋਈ ਕੁਛ ਨਹੀਂ। ਸੰਗੋਵਾਲ ਸਾਹਿਬ ਨੂੰ 2.5 ਸਾਲ ਹੋ ਗਏ ਸਾਡੇ ਇਲਾਕੇ ਦੇ ਐਮ.ਐਲ.ਏ. ਬਣੇ ਨੂੰ, ਪਰ ਉਹਨਾਂ ਨੇ ਸਾਡੇ ਕੋਲ ਆ ਕੇ ਇੱਕ ਵਾਰ ਦੇਖਿਆ ਵੀ ਨਹੀਂ ਕਿ ਸਾਡੀ ਰੋਡ ਦਾ ਕੀ ਹਾਲ ਹੈ। ਦਾ ਇੰਨਾ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਇੱਕ ਵਾਰ ਸਾਡੀ ਰੋਡ ਆ ਕੇ ਦੇਖੋ ਤਾਂ ਸਹੀ ਸੰਗੋਵਾਲ ਸਾਹਿਬ, ਸਾਡੇ ਮੁਹੱਲੇ ਦਾ ਕੀ ਹਾਲ ਹੈ, ਦੇਖੋ ਤਾਂ ਸਹੀ ਇੱਕ ਵਾਰ ਆ ਕੇ। ਤੁਸੀਂ ਇੱਕ ਵਾਰ ਸਾਡੇ ਮੁਹੱਲੇ 'ਚ ਆਓ, ਦੇਖੋ ਤੇ ਇਹਦਾ ਹੱਲ ਕਰੋ। ਜੇ ਨਹੀਂ ਹੱਲ ਤਾਂ ਸਾਨੂੰ ਜਵਾਬ ਦੇ ਦਿਓ, ਅਸੀਂ ਆਪਣੇ ਆਪ ਕਰਾਂਗੇ।
ਪੰਚਾਇਤ ਸਾਡੀ, ਮੈਂ ਮੀਡੀਆ ਰਾਹੀਂ ਬੇਨਤੀ ਕਰਦਾ ਵਾਂ, ਜੋ ਕਿ ਸਾਡਾ ਆਹ ਰੋਡ ਗਿੱਲ ਗਾਰਡਨ ਤੋਂ ਅੰਦਰ ਵੜਦਾ ਵਾ, ਗਾਂਹ ਜਾ ਕੇ ਸਾਡੇ ਕੁੜੀਆਂ ਦਾ ਸਕੂਲ ਆ, ਸਾਡੀ ਕੁੜੀਆਂ ਦੀਆਂ ਭੈਣਾਂ ਸਕੂਲ ਆਉਂਦੀਆਂ ਵਾ, ਉਹਨਾਂ ਨੂੰ ਇੰਨੀ ਦਿੱਕਤ ਪਰੇਸ਼ਾਨੀ ਆਉਂਦੀ ਆ। ਅਸੀਂ 8 ਸਾਲ ਤੋਂ ਬਹੁਤ ਪਰੇਸ਼ਾਨ ਆ ਇਸ ਰੋਡ ਤੋਂ। 8 ਸਾਲਾਂ ਦੇ ਵਿੱਚ ਇਹ ਰੋਡ ਕਿਸੇ ਨੇ ਨਹੀਂ ਬਣਾਇਆ। ਇਹ ਰੋਡ ਇੰਨਾ ਕੁ ਟੁੱਟ ਚੁੱਕਿਆ ਵਾ, ਗਾਂਹ ਬਰਸਾਤਾਂ ਸ਼ੁਰੂ ਹੋਣ ਲੱਗੀਆਂ, ਰੋਡ ਨੇ ਹੋਰ ਟੁੱਟ ਜਾਣਾ ਵਾ। ਮੈਂ ਸਰਕਾਰ ਨੂੰ ਅਪੀਲ ਕਰਦਾ ਵਾਂ ਵੀ ਸਾਡਾ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਵੇ। ਜੇ ਰੋਡ ਇਹਨਾਂ ਨੇ ਨਹੀਂ ਬਣਾਇਆ, ਅਸੀਂ ਕੋਈ ਬਹੁਤ ਵੱਡਾ ਐਕਸ਼ਨ ਲਵਾਂਗੇ, ਧਰਨਾ ਲਾਵਾਂਗੇ। ਜੀਵਨ ਸਿੰਘ ਸੰਗੋਵਾਲ ਜੀ ਨੂੰ 2.5 ਸਾਲ ਇਹਨਾਂ ਦੀ ਸਰਕਾਰ ਬਣੀ ਨੂੰ ਹੋ ਗਏ ਆ। 2.5 ਸਾਲਾਂ ਦੇ ਵਿੱਚ ਸਾਡੀ ਆਹ ਰੋਡ ਦਾ ਇੰਨਾ ਬੇੜਾ ਗਰਕ ਹੋ ਚੁੱਕਿਆ ਵਾ, ਬਹੁਤ ਬੁਰਾ ਹਾਲ ਆ ਰੋਡ ਦਾ। ਮੇਰੀਆਂ ਬੀਬੀਆਂ ਭੈਣਾਂ ਰੋਡ ਦੇ ਉੱਪਰ ਡਿੱਗਦੀਆਂ, ਸੱਟਾਂ ਖਾਂਦੀਆਂ, ਬਹੁਤ ਬੁਰਾ ਹਾਲ ਆ ਸਾਡੇ ਰੋਡ ਦਾ। ਇਸ ਨਿਕੰਮੀ ਸਰਕਾਰ ਨੂੰ ਮੈਂ ਬੇਨਤੀ ਅਪੀਲ ਕਰਦਾ ਤੇ ਭਗਵੰਤ ਮਾਨ ਜੀ ਨੂੰ ਵੀ ਆਹ ਸਾਡੇ ਰੋਡ ਦਾ ਹਾਲ ਦੇਖੋ ਤੇ ਸਾਡੇ ਰੋਡ ਦਾ ਹਾਲ ਕੀ ਆ। ਵੱਡੀਆਂ ਵੱਡੀਆਂ ਆਪਾਂ ਗੱਲਾਂ ਕਰਦੇ ਆ, ਆਹ ਛੋਟੇ ਸਾਡੇ ਪਿੰਡ 'ਚ ਆ ਕੇ ਰੋਡ ਹੀ ਬਣਾ ਦਿਓ। ਮੈਂ ਇਹੀ ਅਪੀਲ ਕਰਦਾ ਸਰਕਾਰ ਨੂੰ।
ਹੁਣ ਸਾਡੇ ਨਾਲ ਇਸ ਇਲਾਕੇ ਦੇ ਜੋ ਸਾਬਕਾ ਸਰਪੰਚ ਜੁਝਾਰ ਸਿੰਘ ਜੀ ਸਾਡੇ ਨਾਲ ਖੜੇ ਨੇ, ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਜੋ ਇਸ ਸੜਕ ਨੂੰ ਲੈ ਕੇ ਅੱਜ ਇਹ ਪ੍ਰੋਟੈਸਟ ਹੋ ਰਿਹਾ ਹੈ ਤੇ ਉਹ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ। ਜੁਝਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਜੋ ਸੜਕ ਨੂੰ ਲੈ ਕੇ ਅੱਜ ਇਲਾਕਾ ਨਿਵਾਸੀਆਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰੋਡ ਦਾ ਮੁੱਦਾ ਬੜਾ ਸੈਂਸਿਟਿਵ ਹੈ, ਕਿਉਂਕਿ ਸਾਡੇ ਏਰੀਏ ਦੇ ਵਿੱਚ ਕੁੜੀਆਂ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਇਸ ਸਕੂਲ ਦੇ ਵਿੱਚ ਆਲੇ ਦੁਆਲੇ ਦੇ 10 ਕਿਲੋਮੀਟਰ ਦੇ ਏਰੀਏ ਤੋਂ ਲੜਕੀਆਂ ਪੜ੍ਹਨ ਆਉਂਦੀਆਂ ਨੇ। ਸੋ ਲੜਕੀਆਂ ਪੈਦਲ ਵੀ ਆਉਂਦੀਆਂ ਨੇ, ਸਾਈਕਲਾਂ ਤੇ ਵੀ ਆਉਂਦੀਆਂ ਨੇ। ਸੋ ਰੋਡ ਦਾ ਇੰਨਾ ਬੁਰਾ ਹਾਲ ਹੈ, ਕਈ ਵਾਰ ਐਕਸੀਡੈਂਟ ਹੋਏ ਆ, ਕਈ ਲੜਕੀਆਂ ਦੇ ਸੱਟਾਂ ਲੱਗੀਆਂ। ਵੈਸੇ ਵੀ ਮੁਹੱਲਾ ਨਿਵਾਸੀ ਜਦੋਂ ਨਿਕਲਦੇ ਨੇ ਤਾਂ ਕਈ ਵਾਰ ਡਿੱਗ ਕੇ ਐਕਸੀਡੈਂਟ ਹੁੰਦੇ ਨੇ। ਸੋ ਆਹ ਰੋਡ ਆ ਜਿਹੜਾ, ਇਹ ਗੁਰੂ ਨਾਨਕ ਨਗਰ ਗਿੱਲ ਦੇ ਵਿੱਚੋਂ ਹੁੰਦਾ ਹੋਇਆ ਗਿੱਲ ਪਿੰਡ ਤੋਂ ਬੇਗੋਆਣੇ ਰੋਡ ਨੂੰ ਜਾਂਦਾ ਆ। ਸੋ ਇਸ ਏਰੀਏ ਦੀ ਬਹੁਤ ਵੱਡੀ ਆਮਦ ਆ, ਆਪਾਂ ਦੇਖ ਸਕਦੇ ਹਾਂ ਆਵਾਜਾਈ ਬਹੁਤ ਵੱਡੇ ਲੈਵਲ ਤੇ ਹੈ। ਔਰ ਐਡੀ ਵੱਡੀ ਪ੍ਰੋਬਲਮ ਹੋਣ ਦੇ ਕਰਕੇ ਪਿਛਲੇ 15 ਸਾਲ ਹੋ ਗਏ ਮੁਹੱਲਾ ਨਿਵਾਸੀ ਆਹੀ ਪੰਚਾਇਤ ਦੇ ਵਿੱਚ ਇਹ ਕੁਐਸਚਨ ਉੱਠਦਾ ਆ। ਔਰ ਸਾਡੇ ਐਮਐਲਏ ਸਾਹਿਬ 2-2.5 ਸਾਲ ਹੋ ਗਏ ਉਹਨਾਂ ਨੂੰ ਬਣਿਆਂ ਨੂੰ, ਆਪ ਵੀ ਕਈ ਵਾਰ ਇਸ ਰੋਡ ਦੇ ਉੱਤੋਂ ਦੀ ਲੰਘ ਕੇ ਗਏ ਨੇ, ਪਰ ਕਾਰਨ ਕੀ ਹੈ ਇਹ ਨਹੀਂ ਸਮਝ ਆ ਰਿਹਾ ਵੀ ਇਹ ਰੋਡ ਨੇ ਜਿਹੜੇ ਅਜੇ ਤੱਕ ਬਣੇ ਨਹੀਂ ਹੈਗੇ, ਉਸੇ ਤਰ੍ਹਾਂ ਟੁੱਟੇ ਪਏ ਨੇ, ਐਡੇ ਐਡੇ ਟੋਏ ਪਏ ਹੋਏ ਨੇ ਕਿ ਮੁਹੱਲਾ ਨਿਵਾਸੀ ਆ ਜਿਹੜੇ ਅੱਤ ਦੇ ਦੁਖੀ ਨੇ, ਪਰੇਸ਼ਾਨ ਨੇ। ਔਰ ਸਾਡੀ ਸਰਕਾਰ ਨੂੰ ਇਹ ਬੇਨਤੀ ਹੈ, ਪੁਰਜ਼ੋਰ ਗੁਜ਼ਾਰਿਸ਼ ਹੈ ਵੀ ਇਹ ਰੋਡ ਆ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਮੁਹੱਲਾ ਨਿਵਾਸੀਆਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਦਾ ਹੱਲ ਕੀਤਾ ਜਾਵੇ।
ਤੁਸੀਂ ਹੁਣ ਤੱਕ ਦੀ ਜਿਹੜੀ ਮੌਜੂਦਾ ਸਰਕਾਰ ਆ ਤੇ ਹੁਣ ਤੱਕ ਦੇ ਕੰਮਾਂ ਤੋਂ ਸੰਤੁਸ਼ਟ ਹੋ ਜਾਂ ਕੀ ਦੇਖਦੇ ਹੋ?
ਬਿਲਕੁਲ ਵੀ ਸੰਤੁਸ਼ਟ ਨਹੀਂ ਹੈਗੇ, ਕਿਉਂਕਿ 2 ਸਾਲ ਹੋ ਗਏ ਵੱਡੇ ਵੱਡੇ ਹੋਰਡਿੰਗ ਬੈਨਰ ਲੱਗਦੇ ਨੇ, ਪੰਜਾਬ ਤਰੱਕੀ ਕਰਦਾ ਪਿਆ। ਕਿੱਥੋਂ ਤਰੱਕੀ ਕਰਦਾ ਪਿਆ? ਸਾਡੇ ਪਿੰਡਾਂ ਦੇ ਰੋਡਾਂ ਦੇ ਹਾਲ ਦੇਖੋ ਕੀ ਨੇ। ਔਰ ਖਾਸ ਤੌਰ ਤੇ ਜਿਹੜੇ ਸਾਡੇ ਗਿੱਲ ਹਲਕੇ ਦੇ ਐਮਐਲਏ ਸਾਹਿਬ ਨੇ, 3-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਬੈਠੇ ਨੇ ਔਰ ਆਮ ਹੀ ਇਸ ਰੋਡ ਤੋਂ ਦੀ ਲੰਘਦੇ ਨੇ, ਪਰ ਇਹ ਜਿਹੜਾ ਰੋਡ ਹੈ ਉਹਨੂੰ ਦੇਖ ਕੇ ਲੱਗਦਾ ਵੀ ਇਹ ਰੋਡ ਹੈ ਜਿਹੜਾ ਸਰਕਾਰੀ ਕਾਗਜ਼ਾਂ 'ਚ ਹੈ ਹੀ ਨਹੀਂ, ਕਿਉਂਕਿ ਪਿਛਲੇ 10 ਸਾਲ ਹੋ ਗਏ, ਲਗਾਤਾਰ 10 ਸਾਲ ਤੋਂ ਇਹ ਰੋਡ ਦੀ ਪੋਜੀਸ਼ਨ ਹੈ ਜਿਹੜੀ ਇਸੇ ਤਰ੍ਹਾਂ। ਆਪਾਂ ਬੜੇ ਹੈਰਾਨ ਹੋਵਾਂਗੇ ਇਹ ਗੱਲ ਸੁਣ ਕੇ, ਸਰਦਾਰ ਮਲਕੀਤ ਸਿੰਘ ਦਾਖਾ ਜੀ ਜਦੋਂ ਐਮਐਲਏ ਹੁੰਦੇ ਸੀ, ਉਹਨਾਂ ਨੇ ਇੱਕ ਵਾਰ ਇਹ ਰੋਡ ਬਣਾਇਆ ਸੀ। ਉਸ ਤੋਂ ਬਾਅਦ ਇਸ ਰੋਡ ਦੇ ਉੱਪਰ 10 ਰੁਪਏ ਵੀ ਸਰਕਾਰੀ ਨਹੀਂ ਲੱਗੇ ਹੋਏ। ਪਰ ਰੋਡ ਦਾ ਇਸ ਵੇਲੇ ਇਹ ਹਾਲ ਹੋ ਗਿਆ ਬਈ ਬੰਦਾ ਲੰਘਣ ਲੱਗਾ ਇੱਥੋਂ 10 ਵਾਰ ਸੋਚਦਾ ਵੀ ਮੈਂ ਇੱਥੋਂ ਦੀ ਲੰਘਾਂ ਕਿ ਨਾ ਲੰਘਾਂ।
ਹੁਣ ਸਾਡੇ ਨਾਲ ਇਸ ਇਲਾਕੇ ਦੇ ਜੋ ਮੋਤਬਰ ਪੁਰਾਣੀ ਸਿਆਣੇ, ਜੋ ਮਾਤਾ ਜੀ ਪਿਛਲੇ 15 ਸਾਲਾਂ ਤੋਂ ਪੰਚਾਇਤ ਮੈਂਬਰ ਵੀ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕੀ ਪ੍ਰੋਬਲਮ ਆ ਰਹੀ ਹੈ, ਦੱਸੋ।
ਸਾਨੂੰ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਮੈਂ ਸੰਗੋਵਾਲ ਇੱਥੇ ਆਇਆ ਸੀਗਾ ਜੀਵਨ ਸਿੰਘ, ਮੈਂ ਉਹਨੂੰ ਵੀ ਕਿਹਾ ਵੀ ਤੈਨੂੰ 2.5 ਸਾਲ ਹੋ ਗਏ ਇੱਥੇ ਆਏ ਬਣੇ ਨੂੰ, ਤੂੰ ਸਾਡੇ ਮਹੱਲੇ ਦਾ ਕੀ ਕੀਤਾ ਹੈ? ਕੁਛ ਨਹੀਂ ਕੀਤਾ ਸਾਡੇ ਮਹੱਲੇ ਦਾ ਉਹਨੇ। ਮੈਂ ਬਹੁਤ ਬੋਲੀ ਆਂ ਉਦਣ ਉਹਨੂੰ, ਕਹਿੰਦਾ ਮਾਤਾ ਜੀ 4 ਤਰੀਕ ਨੂੰ ਸੜਕ ਬਣਾ ਦਾਂਗੇ, ਅੱਜ ਤੱਕ ਸੜਕ ਨਹੀਂ ਬਣੀ ਹੈਗੀ ਉਹਦੇ ਕੋਲੋਂ।
ਕਿੰਨੇ ਸਾਲ ਹੋ ਗਏ ਮਾਤਾ ਜੀ ਇਹ ਸੜਕ ਟੁੱਟੀ ਹੋਈ ਨੂੰ?
ਇਹਨੂੰ ਤਾਂ 7-8 ਸਾਲ ਹੋ ਗਏ ਸੜਕ ਟੁੱਟੀ ਨੂੰ, ਹਜੇ ਤੱਕ ਕਿਸੇ ਨੇ ਨਹੀਂ ਸਾਰ ਲਈ ਹੈਗੀ ਸਾਡੀ ਇੱਥੇ ਮਹੱਲੇ ਦੀ। ਦੋ ਵਾਰੀ ਮੈਂ ਉੱਥੇ ਡਿੱਗ ਵੀ ਚੁੱਕੀ ਆ, ਮੇਰਾ ਗੋਡਾ ਵੀ ਕਰੈਕ ਹੋਇਆ ਹੋਇਆ।
ਤੁਹਾਡੇ ਜੋ ਹਲਕੇ ਦੇ ਐਮਐਲਏ ਨੇ ਜੀਵਨ ਸਿੰਘ ਸੰਗੋਵਾਲ ਜੀ, ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਸੀ?
ਸੰਗੋਵਾਲ ਹੈ। ਜੀਵਨ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਉਦਣ ਸਾਡੇ ਨਾਲ ਵਾਅਦੇ ਕਰਕੇ ਗਿਆ ਸੀਗਾ ਵੀ ਅਸੀਂ ਵੀ ਬੀਬੀ ਤੁਹਾਡੀ ਸੜਕ ਬਣਾ ਦਾਂਗੇ, ਅਜੇ ਤੱਕ ਉਹਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬੋਲੋ।
ਝਾੜੂ ਤੀਲਾ ਤੀਲਾ ਹੋ ਗਿਆ।
ਤੀਲਾ ਤੀਲਾ ਹੋ ਗਿਆ।
ਝਾੜੂ ਤੀਲਾ ਤੀਲਾ ਹੋ ਗਿਆ।
ਤੀਲਾ ਤੀਲਾ ਹੋ ਗਿਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ!